ਕਰਨ ਡਈ ਮੇਰੀ ਧੀ ਕੱਪੜੇ ਪ੍ਰੈਸ।
ਹਾਂਜੀ ਮੰਮੀ ਜੀ।
ਹੋਣ ਡਈਆਂ ਤਿਆਰੀਆਂ।
ਪੂਰੀਆਂ ਜੋਰਾਂ ਸ਼ੋਰਾਂ ਤੇ।
ਤੇ ਵਿੱਕੀ ਨੂੰ ਫੋਨ ਕਰ ਲਿਆ ਈ?
ਮੰਮੀ, ਇੱਕ ਵਾਰੀ ਤੇ ਮੈਂ ਫੋਨ ਕਰ ਲਿਆ ਵਾ, ਪਰ ਏਡੇ ਹੈਗੇ ਆ ਨਾ, ਅਜੇ ਤੱਕ ਨਹੀਂ ਵੇਖ ਲਓ ਆਏ। ਸਾਲ ਦੇ ਵਿੱਚ ਇੱਕੋ ਦਿਨ ਇਹੋ ਜਿਹਾ ਹੁੰਦਾ ਵਾ ਜਦੋਂ ਜ਼ਿਆਦਾ ਜਾਣ ਦਾ ਚਾਅ ਹੁੰਦਾ rakhri ਲੈ ਕੇ, ਤੇ ਵੇਖ ਲਓ ਅਜੇ ਤੱਕ ਨਹੀਂ ਆਏ।
ਚੱਲ ਫੇਰ ਫੋਨ ਲਾ ਲਾ।
ਮੈਨੂੰ ਗੁੱਸਾ ਜਿਹਾ ਚੜੀ ਜਾਣ ਡਿਆ ਇਹਨਾਂ ਤੇ।
ਗੁੱਸਾ ਨਹੀਂ ਕਰੀਦਾ, ਉਹ ਵੀ ਇਸ ਕਰ ਕੰਮ ਨੂੰ ਹੀ ਗਿਆ ਆ।
ਮੰਮੀ, ਮੈਨੂੰ ਵੀ ਪਤਾ ਵਾ ਕੰਮ ਗਏ ਆ, ਪਰ ਇਹਨਾਂ ਨੂੰ ਇਹ ਤੇ ਵੇਖਣਾ ਚਾਹੀਦਾ ਨਾ ਕਿ ਚੱਲ ਅੱਜ ਮੈਂ ਪਹਿਲਾਂ ਆ ਜਾ। ਇਹਨਾਂ ਨੇ ਕਹਿਣਾ ਨਾ, ਸਾਰਾ ਟਾਈਮ ਮੈਂ ਡਿਊਟੀ ਲਾ ਕੇ ਫੇਰ ਹੀ ਆਉਣਾ।
ਚੱਲ ਵੇਖ ਲੈ ਫੋਨ ਲਾ ਕੇ।
ਹੈਲੋ।
ਹੈਲੋ।
ਹਾਂਜੀ।
ਬਾਬਾ ਜੀ, ਆ ਜਾਓ ਕਿ rakhri ਲੰਘਾ ਕੇ ਆਉਣਾ ਆ?
ਓਏ ਆ ਗਿਆ ਆ ਗਿਆ, ਬਸ ਥੋੜਾ ਜਿਹਾ ਕੰਮ ਰਹਿ ਗਿਆ ਸੀ। ਤੂੰ ਤਿਆਰ ਵਾਂ?
ਮੈਂ ਤੇ ਤਿਆਰ ਹੀ ਆ, ਉਦਾਂ ਤੁਸੀਂ ਵੀ ਹੱਦ ਹੀ ਕਰਦੇ ਜੇ ਨਾ ਫਿਰ।
ਉਹ ਬਾਬਾ ਆ ਗਿਆ ਵਾ, ਮੈਨੂੰ ਪਤਾ ਤੇਰੀ ਤਿਆਰੀ ਨੂੰ ਜ਼ਿਆਦਾ ਟਾਈਮ ਲੱਗਦਾ ਹੁੰਦਾ, ਮੈਂ ਤਾਂ ਤਿਆਰ ਹੀ ਆ।
ਤੇ ਉਹ ਬਾਅਦ 'ਚੋਂ ਰੱਖੜੀਆਂ ਵੀ ਲੈਣੀਆਂ ਵਾ, ਡੱਬਾ ਵੀ ਲੈਣਾ ਵਾ ਤੇ ਲੇਟ ਹੋ ਜਾਣਾ ਵਾ।
ਰੱਖੜੀਆਂ ਮੈਂ ਲਈ ਆਉਣਾ ਵਾ।
ਉਹ ਨਹੀਂ ਨਹੀਂ ਨਹੀਂ, ਤੁਸੀਂ ਨਾ ਲੈ ਕੇ ਆਇਓ, ਮੈਂ ਆਪਣੀ ਪਸੰਦ ਦੀਆਂ ਰੱਖੜੀਆਂ ਖੜਨੀਆਂ ਆ।
ਵੇਖਾਂ ਆਪਣੀ ਪਸੰਦ ਦੀਆਂ ਖੜਨੀਆਂ ਵਾ, ਐਂ ਕਹਿਣ ਡਈ ਜਿੱਦਾਂ ਚਾਂਦੀ ਦੀਆਂ ਖੜਨੀਆਂ ਹੁੰਦੀਆਂ।
ਤੇ ਚਾਂਦੀ ਦੀਆਂ ਲੈ ਜਾਂਗੀ, ਮੇਰੇ ਵੀਰ ਕਿਤੇ ਚਾਂਦੀ ਨਾਲੋਂ ਘੱਟ ਆ?
ਚੰਗਾ ਚੰਗਾ। ਉਹ ਤਾਂ ਮੈਨੂੰ ਪਹਿਲਾਂ ਪਤਾ ਤੇਰਾ ਆਪਣੀ ਪਸੰਦ ਦੀਆਂ ਲੈਣੀਆਂ, ਮੇਰੀ ਪਸੰਦ ਦੀ ਚੀਜ਼ ਤੇ ਤੈਨੂੰ ਕਿੱਥੇ ਪਸੰਦ ਆਉਂਦੀ ਆ।
ਚਲੋ ਠੀਕ ਆ, ਆਜੋ ਛੇਤੀ ਛੇਤੀ।
ਚੰਗਾ ਚੰਗਾ, ਆ ਗਿਆ ਸਮਝ।
ਚੱਲੀਏ ਮੈਡਮ ਜੀ, ਹੋ ਗਈ ਤਿਆਰੀ?
ਹਾਂਜੀ, ਮੇਰੀ ਤੇ ਤਿਆਰੀ ਹੋ ਗਈ ਆ। ਵੇਖ ਲਓ ਕੋਈ ਕੰਮ ਕੁਮ ਰਹਿੰਦਾ ਤੇ ਕਰ ਲਓ ਪਹਿਲਾਂ।
ਉਹ ਨਾ ਨਾ, ਮੇਰੇ ਸਾਰੇ ਕੰਮ ਨਿਬੜ ਗਏ ਆ।
ਤੇ ਗੱਡੀ ਕਿੱਥੇ ਆ? ਗੱਡੀ ਦੀ ਤੇ ਆਵਾਜ਼ ਹੀ ਨਹੀਂ ਆਈ ਮੈਨੂੰ।
ਗੱਡੀ ਮੈਂ ਗਲੀ 'ਚ ਹੀ ਮੋੜ ਕੇ ਖਿਲਾਰ ਆਇਆ ਤੇਰੇ ਪੇਕਿਆਂ ਵੱਲ ਮੂੰਹ ਕਰਕੇ। ਮੈਂ ਕਿਹਾ ਆਪਣਾ ਟਾਈਮ ਨਾ ਵੇਸਟ ਹੋਊਗਾ।
ਹਾਏ ਮੈਂ ਮਰ ਜਾਣਾ, ਕਿੰਨਾ ਟਾਈਮ ਬਚਾਉਂਦੇ ਆ ਨਾ ਮੇਰੇ ਪੇਕੇ ਜਾਣ ਲਈ।
ਹੋਰ ਕੀ।
ਉੱਤੋਂ ਟਾਈਮ ਵੇਖੋ ਕਿੰਨਾ ਹੋ ਗਿਆ ਆ।
ਕਿਤੇ ਨਹੀਂ ਲੇਟ ਹੋ ਗਏ, ਤੂੰ ਟੈਨਸ਼ਨ ਨਾ ਲੈ। ਚੱਲ ਆ ਜਾ, ਚੱਲੀਏ ਆਪਾਂ। ਚਲੋ ਠੀਕ ਆ ਮੰਮੀ, ਚੱਲਦੇ ਆ ਫਿਰ ਆਪਾਂ। ਹੈਂ?
ਆ ਜਾਓ ਜਾਓ, ਅੱਗੇ ਤੇ ਉਡੀਕ ਉਡੀਕ ਖੱਪ ਗਈ ਆ ਵਿਚਾਰੀ।
ਕੋਈ ਗੱਲ ਨਹੀਂ, ਹੁਣ ਕੰਮ ਵੀ ਕਰਨਾ ਜ਼ਰੂਰੀ ਹੁੰਦਾ, ਸਾਰੇ ਕੰਮ ਕਰਨੇ ਜ਼ਰੂਰੀ ਆ।
ਹੋਰ ਕੀ।
ਤੇ ਚੱਲ ਆ ਜਾਓ ਫਿਰ ਸ਼ਾਮਾਂ ਨੂੰ ਟਾਈਮ ਨਾਲ।
ਨਹੀਂ ਮੰਮੀ, ਵੇਖ ਲਓ ਅੱਜ ਮੈਂ ਰਾਤ ਰਹਿਣਾ ਆ।
ਕਿੱਦਾਂ ਕਰਨਾ?
ਰਹਿਣਾ ਉਹਨੇ ਤੇ ਰਹਿਣਾ ਹੀ ਆ, ਅੱਗੇ ਵੀ ਤੁਹਾਨੂੰ ਪਤਾ ਰਹਿ ਗਈ ਆਉਂਦੀ ਆ।
ਚੱਲ ਰਹਿ ਲਿਓ, ਕੋਈ ਗੱਲ ਨਹੀਂ।
ਚਲੋ ਠੀਕ ਆ।
ਚੱਲ ਆ ਜਾ, ਚਲੋ ਠੀਕ ਆ ਫਿਰ।
ਤੇ ਉਹ ਮੇਰਾ ਲਿਫਾਫਾ ਰਹਿ ਗਿਆ ਕੱਪੜੇ ਵਾਲਾ, ਮੈਂ ਲਿਆਵਾਂ।
ਲੱਲਾ ਲੱਲਾ ਲਫਾਫਾ।
ਕਰਨ, ਹੁਣ ਕੱਪੜੇ ਨਹੀਂ ਗੰਦੇ ਕਰਨੇ, ਠੀਕ ਆ?
ਹਾਂਜੀ, ਠੀਕ ਆ।
ਪ੍ਰਾਹੁਣੇ ਆਉਣ ਹੀ ਵਾਲੇ ਆ ਤੇ ਇੱਥੇ ਚੁੱਪ ਕਰਕੇ ਦਾਦੀ ਮੰਮਾ ਲਾਗੇ ਬਹਿ ਜਾ।
ਓਕੇ। ਵੱਡੀ ਅੰਮਾ ਜੀ, ਭੂਈ ਨੇ ਕਦੋਂ ਆਉਣਾ ਵਾ?
ਹਾਂਜੀ। ਭੂਈ ਪੁੱਤ ਆਉਣ ਵਾਲੀ ਏ, ਆਉਣ ਡਈ ਹੁਣੀ ਰਾਹ 'ਚ, ਆ ਜਾਂਦੀ ਏ ਆਪੇ ਹੀ।
ਜੇ 10 ਕੁ ਮਿੰਟਾਂ ਨੂੰ ਨਹੀਂ ਆਉਂਦੇ ਨਾ, ਫੋਨ ਲਾ ਕੇ ਕਹੋ ਕਿ ਛੇਤੀ ਆ ਜਾਓ, ਮੈਂ ਰੱਖੜੀਆਂ ਵੇਖਣੀਆਂ ਕਿਹੜੀਆਂ ਕਿਹੜੀਆਂ ਲੈ ਕੇ ਆਉਂਦੇ ਆ।
ਚੰਗਾ ਪੁੱਤ, ਫੋਨ ਕਰਕੇ ਪੁੱਛ ਲਾਂਗੇ ਉਹਨੂੰ।
ਨਾਲੇ ਇਹਨਾਂ ਨੇ ਚੀਜੀ ਵੀ ਲੈ ਕੇ ਆਉਣੀ ਨਾਲੇ ਉਹਨਾਂ ਨੇ।
ਭੂਈ ਛੇਤੀ ਆ। ਹਾਏ, ਮੇਰੇ ਪੁੱਤ ਨੂੰ ਇੰਨਾ ਚਾਅ ਭੂਈ ਦੇ ਆਉਣ ਦਾ। ਕੋਈ ਨੀ ਪੁੱਤ, ਆ ਜਾਂਦੀ ਆ, ਉਹ ਆਉਣ ਵਾਲੀ ਏ ਬਸ, ਲਾਗੇ ਚਾਗੇ ਹੀ ਹੋਣੀ ਏ ਕਿਤੇ।
ਮੈਂ ਜਾ ਕੇ ਵੇਖ ਕੇ ਆਵਾਂ?
ਹੁਣੇ ਤੇਰੀ ਮੰਮਾ ਨੇ ਆਖਿਆ ਤੈਥੋਂ ਤੂੰ ਹਿੱਲਣਾ ਨਹੀਂ ਤੇ ਪੁੱਤ ਜ਼ਰੂਰ ਬਾਹਰ ਜਾਣਾ, ਉੱਥੇ ਧੁੱਪ ਕਿੰਨੀ ਹੈ, ਬੈਠਾ ਰਹਿ ਰਮਾਨ ਨਾਲ, ਆਪੇ ਆ ਜਾਂਦੀ ਹੈ ਭੂਈ।
ਭੂਈ ਛੇਤੀ ਆ ਜਾਓ। ਹਾਂ,
ਹਾਏ,
ਉਹ ਵੇਖ, ਆ ਗਏ ਤੇਰੇ ਭੂਈ ਤੇ ਫੁੱਫੜ।
ਆ ਗਏ।
ਲੈ ਵੇ ਵੇ ਚੱਲਿਆ ਦੌੜਾ।
ਹਾਏ ਹਾਏ, ਮੇਰਾ ਸੋਹਣਾ ਪੁੱਤ ਹੈ।
ਸਤਿ ਸ਼੍ਰੀ ਅਕਾਲ ਭੂਈ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਫੁੱਫੂ ਜੀ।
ਓ ਸਤਿ ਸ੍ਰੀ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਅਕਾਲ।
ਸਤਿ ਸ਼੍ਰੀ ਅਕਾਲ।
ਮੇਰੀ ਧੀ ਆ ਗਈ ਆ।
ਅੰਦਰ ਆ ਜਾਓ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਧੀਆ ਤੇਰਾ ਕਦੇ ਦਾ ਰਾਹ ਵੇਖਣ ਡਿਆ। ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਆ ਜਾਓ। ਲੈ
ਕਿੰਨਾ ਸੋਹਣਾ ਲੱਗਾ, ਭੱਜਾ ਆਇਆ ਮੈਨੂੰ ਮਿਲਣ ਲਈ।
ਇਹ ਤਾਂ ਕਦੇ ਦਾ ਢੀਕਣ ਡਿਆ।
ਭੂਈ ਜੀ, ਮੈਂ ਤੁਹਾਨੂੰ ਸਵੇਰ ਦਾ ਉਡੀਕਣ ਡਿਆ ਕਿ ਤੁਸੀਂ ਕਿਹੜੀਆਂ ਰੱਖੜੀਆਂ ਲੈ ਕੇ ਆਓਗੇ।
ਹੈਂ, ਆ ਵੇਲੇ ਮੈਂ ਤੇਰੇ ਲਈ ਕਿੰਨੀਆਂ ਸੋਹਣੀਆਂ ਰੱਖੜੀਆਂ ਲੈ ਕੇ ਆਈ।
ਹਾਂਜੀ।
ਪੁੱਤ ਪਾਣੀ ਲੈ ਕੇ ਆਈ ਆ, ਠੰਡਾ ਲੈ ਕੇ ਆਉਣਾ ਸੀ।
ਮੰਮੀ, ਕਈ ਵਾਰ ਪਹਿਲਾਂ ਪਾਣੀ ਦੀ ਪਿਆਸ ਹੁੰਦੀ ਹੈ, ਮੈਂ ਤਾਂ ਕਰਕੇ ਠੰਡਾ ਮੈਂ ਕਿਹਾ ਬਾਅਦ ਚ ਦਿੰਨੀ ਆ।
ਨਹੀਂ ਨਹੀਂ, ਪਾਣੀ ਦੀ ਜ਼ਿਆਦਾ ਪਿਆਸ ਸੀ। ਨਾਲੇ ਭਾਬੀ ਜੀ, ਜਦੋਂ ਮੈਂ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਮਨਾ ਕਰਦੀ ਆ, ਤੁਸੀਂ ਕਿਉਂ ਲਿਆ ਕੇ ਰੱਖਦੇ ਹੁੰਦੇ ਜੇ ਇਹ ਚੀਜ਼ਾਂ?
ਓਏ ਇਹ ਤਾਂ ਡਾਈਟਿੰਗ ਤੇ ਰਹਿੰਦੀ ਆ ਪਤਲੀ ਹੋਣ ਦੀ ਮਾਰੀ, ਤੇ ਜੇ ਕਿਤੇ ਮੈਂ ਵੀ ਕੋਲਡ ਡਰਿੰਕ ਚੁੱਕ ਲਾਂ ਤੇ ਮੇਰੇ ਵੱਲ ਵੀ ਨਹਿਰੀ ਅੱਖੀਂ ਵੇਖੂਗੀ, ਇਹ ਕਰਕੇ ਮੈਂ ਵੀ ਪੀਣਾ ਛੱਡ ਹੀ ਦਿੱਤਾ।
ਨਹੀਂ ਭਾਬੀ, ਤੁਸੀਂ ਆਪ ਹੀ ਦੱਸੋ, ਇਹ ਚੀਜ਼ਾਂ ਸਹੀ ਆ ਕਿ ਜਾਂ ਨਹੀਂ?
ਸਹੀ ਤੇ ਨਹੀਂ ਹੈਗੀਆਂ, ਪਰ ਫਿਰ ਵੀ ਆਖੀਦਾ ਵਾ ਆਏ ਗਏ ਦਾ ਮਾਣ ਤਾਣ ਰੱਖੀਦਾ ਵਾ ਕਿ ਕੋਈ ਇਹ ਨਾ ਕਵੇ ਕਿ ਸਾਡੇ ਵਾਸਤੇ ਲੈ ਕੇ ਨਹੀਂ ਆਏ, ਮੇਰੇ ਜਵਾਈ ਭਾਈ ਆਇਆ ਹੋਵੇ ਤੇ ਫਿਰ ਹਨਾ ਚੰਗੇ ਨਹੀਂ ਲੱਗੀਦਾ।
ਉਹ ਜ਼ਰੂਰੀ ਥੋੜਾ ਹੁੰਦਾ ਵਾ। ਮੈਂ ਤੇ ਆਨੀ ਨਿੰਬੂ ਪਾਣੀ ਬਣਾਇਆ ਕਰੋ ਬਸ, ਉਹ ਬਹੁਤ ਵਧੀਆ ਜੇ।
ਹੁਣ ਮੈਨੂੰ ਇਹ ਦੱਸੋ ਵੀ ਮੈਂ ਠੰਡਾ ਲਿਆਵਾਂ ਕਿ ਜਾਂ ਤੁਹਾਨੂੰ ਡਰ ਵਾ?
ਨਹੀਂ ਨਹੀਂ, ਰਹਿਣ ਦੋ।
ਡਰਦੇ ਜਿਹਦਾ ਮਤਲਬ।
ਡਰ ਕੇ ਰਹਿਣਾ ਪੈਂਦਾ, ਕੀ ਕਰੀਏ ਫਿਰ। ਕਵਲ ਨਹੀਂ ਦਿਖਣ ਡਿਆ, ਉਹ ਕਿੱਥੇ ਗਿਆ?
ਕਵਲ ਪੁੱਤ ਇੱਧਰ ਬਾਹਰ ਨੂੰ ਗਿਆ, ਕੋਈ ਨਹੀਂ ਆ ਜਾਂਦਾ, ਆਉਣ ਵਾਲਾ ਹੀ ਹੈ।
ਠੀਕ ਆ।
ਹੋਰ ਮੰਮੀ, ਫਸਲ ਫੁਸਲ ਸਭ ਵਧੀਆ?
ਵਧੀਆ ਪੁੱਤਰ, ਬੜਾ ਸੋਹਣਾ। ਤੂੰ ਸੁਣਾ ਆਪਣੇ ਸਹੁਰਿਆਂ ਦਾ।
ਆਪਣੇ ਸਹੁਰੇ ਬੜੇ ਵਧੀਆ। ਕਰਨ, ਤੇਰੇ ਲਈ ਤੇ ਰੱਖੜੀਆਂ ਮੈਂ ਲੈ ਕੇ ਆਈ ਆ ਤੇ ਤੂੰ ਤੇ ਪਹਿਲਾਂ ਹੀ ਬੜੀਆਂ ਰੱਖੜੀਆਂ ਬੰਨੀਆਂ ਵਾ। ਇੰਨੀਆਂ ਭੈਣਾਂ ਕਿੱਥੋਂ ਬਣਾ ਲਈਆਂ ਈ ਓ?
ਆ ਭੂਈ ਜੀ, ਸਕੂਲੇ ਕੁੜੀਆਂ ਨੇ ਘੇਰ ਲਿਆ ਸੀ ਮੈਨੂੰ, ਮੈਂ ਤੇ ਬਾਹਰ ਭੱਜਣ ਦਾ, ਮੈਨੂੰ ਬਾਹਰ ਖਿੱਚ ਕੇ ਲੈ ਆਈ ਆ।
ਇਹ ਤਾਂ ਕਰਨ ਵਿਚਾਰਾ ਫਸ ਹੀ ਗਿਆ ਹੈ।
ਮੈਂ ਫਸ ਗਿਆ ਸੀ, ਮੈਡਮ ਨੇ ਬਚਾਇਆ ਫਿਰ।
ਮੈਡਮ ਨੇ ਬਚਾਇਆ।
ਫੇਰ ਕੀ ਗਿਫਟ ਦਿੱਤਾ ਆਪਣੀਆਂ ਭੈਣਾਂ ਨੂੰ ਕਰਨ ਨੇ?
ਮੇਰੇ ਕੋਲ ਪੈਨਸਲਾਂ ਦਾ ਡੱਬਾ ਸੀ, ਮੈਂ ਵੰਡਤੀਆਂ ਸਾਰਿਆਂ ਨੂੰ।
Very good. ਹਾਂ, ਵੇਖ ਲਓ ਇਹਦਾ ਦਿਮਾਗ ਵੇਖ ਲਓ ਕਿੰਨਾ ਜੇ ਹਨਾ।
ਮੇਰਾ ਪੁੱਤ ਬੜਾ ਸਿਆਣਾ ਮੇਰਾ ਪੁੱਤ।
ਤੇ ਤੂੰ ਇਦਾਂ ਕਰਦਾ ਹਾਂ, ਤੈਨੂੰ ਪਤਾ ਤਾਂ ਹੈਗਾ ਹੀ ਕਿ ਰੱਖੜੀ ਬੰਨਣੀ ਆ ਭੈਣਾਂ ਨੇ, ਤੇ ਤੂੰ ਚੋਕਲੇਟਾਂ ਦਾ ਡੱਬਾ ਖੜਦਾ।
ਹਾਂ, ਪਰ ਮੈਨੂੰ ਲੱਗਿਆ ਸੀ ਕਿ ਮੰਮਾ ਨੇ ਛੁੱਟੀ ਕਰਾ ਦੇਣੀ ਆ, ਪਰ ਇਹ ਹੋਇਆ ਨਹੀਂ।
ਚੋਕਲੇਟਾਂ ਘਰਦਿਆਂ ਨੇ ਡਰਦਿਆਂ ਨੇ ਨਹੀਂ ਲੈ ਕੇ ਦਿੱਤੀਆਂ ਹੋਣੀਆਂ ਕਿ ਉਹ ਕਰਨਵੀਰ ਨੇ ਜਾਂਦੇ ਜਾਂਦੇ ਨੇ ਖਾ ਜਾਣੀਆਂ।
ਸਹੀ ਪਛਾਣਿਆ ਤੁਸੀਂ, ਉੱਥੋਂ ਤੱਕ ਤੇ ਪਹੁੰਚਣੀਆਂ ਨਹੀਂ ਇਹਨੇ ਤੇ ਬੱਸ 'ਚ ਆਪੇ ਹੀ ਖਾ ਲੈਣੀਆਂ ਸੀ।
ਸਹੀ ਗੱਲ ਆ।
ਚੱਲ ਕੋਈ ਨਹੀਂ, ਮੈਂ ਆਪਣੇ ਪੁੱਤ ਲਈ ਹੁਣ ਚੀਜ਼ੀ ਲੈ ਕੇ ਆਈ ਆ, ਠੀਕ ਹੈ?
ਚੱਲ ਕੋਈ ਨਹੀਂ, ਜਿੰਨਾ ਜਿੰਨਾ ਨੇ ਬੰਨੀਆਂ ਨਾ ਰੱਖੜੀਆਂ, ਲੈ ਦੀ ਚਾਕਲੇਟਾਂ ਹੈਗੀਆਂ ਤੇ ਉਹਨਾਂ ਨੂੰ ਦੇ ਦੀ, ਚੰਗਾ?
ਠੀਕ ਆ। ਠੀਕ ਆ।
ਚੰਗਾ।
ਵੀਰ ਜੀ ਆਏ ਨਹੀਂ ਅਜੇ ਤੱਕ ਭਾਬੀ ਜੀ?
ਕੋਈ ਨਹੀਂ, ਆ ਜਾਂਦੇ ਆ, ਗੇੜਾ ਮਾਰਨ ਗਏ ਆ, ਜਰਾ ਕੁ ਨੱਕੇ ਨੁੱਕੇ ਲਾ ਆਉਣਗੇ। ਮੈਂ ਚਾਹ ਪਾਣੀ ਬਣਾਉਣੀ ਆ, ਠੀਕ ਆ? ਫਿਰ ਉਹਨਾਂ ਚਿਰ ਨੂੰ ਉਹਨਾਂ ਵੀ ਆ ਜਾਣਾ ਤੇ ਤੂੰ ਉਹਨਾਂ ਚਿਰ ਆਪਣੇ ਸ਼ਗਨ ਵਿਹਾਰ ਕਰ, ਬੰਨ ਰੱਖੜੀ ਆਪਣੇ ਭਤੀਏ ਨੂੰ, ਹੈ।
ਠੀਕ। ਕੋਈ ਨਹੀਂ, ਮੈਂ ਇਕੱਠੇ ਨੂੰ ਬੰਨ ਦਾਂਗੀ।
ਚੱਲ ਠੀਕ ਆ।
ਆ ਮੰਮੀ, ਪਰਸ ਇੱਥੇ ਰੱਖ ਦਿਓ।
ਪ੍ਰੀਤ ਆਈ ਆ?
ਆਹੋ ਪ੍ਰੀਤ ਆਈ, ਇੱਧਰ ਮੈਂ ਤੁਹਾਡੇ ਨਾਲ ਗੱਲ ਕਰਨੀ ਆ ਕੋਈ।
ਕੀ ਖਿੱਚੀ ਜਾਨੀ ਆ? ਉੱਥੇ ਜਾ ਕੇ ਕਰ ਲੈਂਦੇ ਗੱਲ ਉਹਨਾਂ ਨਾਲ।
ਕਰ ਲਿਓ ਗੱਲ, ਪਹਿਲਾਂ ਮੇਰੀ ਗੱਲ ਸੁਣ ਲਓ।
ਹੱਥ ਤੇ ਛੱਡ ਦੇ ਹੁਣ ਮੇਰਾ।
ਆਹ ਲਓ ਬਾਬਾ, ਮੇਰੀ ਗੱਲ ਸੁਣੋ। ਪਿਛਲੀ ਵਾਰੀ ਤੁਸੀਂ ਮਜ਼ਾਕ ਕਰਤਾ ਸੀ ਪ੍ਰੀਤੀ ਨੂੰ ਤੇ ਤੁਹਾਡੀ ਹੋ ਗਈ ਸੀ ਦੋਵਾਂ ਦੀ ਆਪਸ ਵਿੱਚ ਲੜਾਈ, ਤੇ ਮੈਂ ਨਹੀਂ ਚਾਹੁੰਦੀ ਇਸ ਵਾਰੀ ਤੁਸੀਂ ਕੋਈ ਉਹਨੂੰ ਮਜ਼ਾਕ ਕਰੋ।
ਮੈਂ ਕੀ ਇਹਨੂੰ ਗਲਤ ਆਖ ਦਿੱਤਾ ਸੀ?
ਪਤਾ ਵਾ ਮੈਨੂੰ, ਤੁਸੀਂ ਤੇ ਮਜ਼ਾਕ ਦੇ ਵਿੱਚ ਹੀ ਕਿਹਾ ਸੀ, ਪਰ ਅਗਲੀ ਹੁਣ ਵਿਆਹੀ ਗਈ ਆ, ਸ਼ਰਮ ਖਾਂਦੀ ਆ। ਉਹਨੂੰ ਵੀ ਇਹ ਲੱਗਦਾ ਖਰਾ ਮੈਨੂੰ ਇਹਨਾਂ ਨੇ ਜਾਣ ਬੁੱਝ ਕੇ ਇਦਾਂ ਕਿਹਾ ਵਾ। ਫਿਰ ਮੇਰੀ ਗੱਲ ਸੁਣੋ, ਇਹੋ ਹੀ ਤੇ ਇੱਕ ਦਿਨ ਹੁੰਦਾ ਵਾ ਜਦੋਂ ਭੈਣ ਭਰਾ ਕਿੰਨੀਆਂ ਸਾਰੀਆਂ ਗੱਲਾਂ ਭੁਲਾ ਕੇ ਇੱਕ ਦੂਜੇ ਦੇ ਨਾਲ ਮਿਲਦੇ ਗਿਲਦੇ ਆ। ਜਿੰਨੇ ਵੀ ਦਿਲਾਂ ਦੇ ਗਿਲੇ ਸ਼ਿਕਵੇ ਹੁੰਦੇ ਆ ਨਾ, ਇਹਨਾਂ ਦਿਨਾਂ 'ਚ ਹੀ ਖਤਮ ਹੁੰਦੇ ਆ। ਤੇ ਮੈਂ ਨਹੀਂ ਚਾਹੁੰਦੀ ਕਿ ਤੁਸੀਂ ਉਹਨੂੰ ਲੋੜ ਤੋਂ ਵੱਧ ਮਜ਼ਾਕ ਕਰੋ ਤੇ ਫਿਰ ਤੁਹਾਡੀ ਕੋਈ ਨਾ ਕੋਈ ਗੱਲਬਾਤ ਹੋਵੇ।
ਯਾਰ ਗੱਲ ਤੇ ਉਹਨੂੰ ਮੈਂ ਇਹੋ ਹੀ ਕਹਿਤੀ ਸੀ ਜੋ ਉਹਨੂੰ ਮੈਂ ਕੁਆਰੀ ਹੁੰਦੀ ਨੂੰ ਕਹਿੰਦਾ ਹੁੰਦਾ ਸੀ, ਕੋ ਫੱਟ ਤੇ ਮੈਂ ਮਾਰ ਨਹੀਂ ਦਿੱਤਾ।
ਕੁਆਰੇ ਹੁੰਦਿਆਂ ਕਹਿ ਤੇ ਡਈ ਆ ਵੀ ਹੋਰ ਹਿਸਾਬ ਹੁੰਦਾ ਵਾ, ਵਿਆਹਿਆ ਜਾਵੇ ਬੰਦਾ ਨਾ ਉਦੋਂ ਗੱਲ ਫਿਰ ਲੜਾਈਆਂ 'ਚ ਬਦਲ ਜਾਂਦੀ ਆ। ਕੁਆਰਿਆਂ ਦੇ ਤੇ ਇੱਕ ਦੂਜੇ ਦੇ ਜੁੰਡੇ ਵੀ ਖੋਹ ਲਓ ਤੇ ਤਾਂ ਵੀ ਕੋਈ ਗੱਲ ਨਹੀਂ, ਭੈਣ ਭਰਾ ਭੈਣ ਭਰਾ ਹੀ ਰਹਿੰਦੇ ਆ। ਪਰ ਵਿਆਹ ਤੋਂ ਬਾਅਦ ਇੰਨੀ ਜਿੰਨੀ ਵੀ ਇੱਕ ਦੂਜੇ ਨੂੰ ਗੱਲ ਕਰ ਦੋ ਨਾ ਤੇ ਐਡੜੀਆਂ ਬਣ ਜਾਂਦੀਆਂ ਵਾ, ਠੀਕ ਆ ਨਾ?
ਉਹ ਪਤਾ ਮੈਨੂੰ ਉਹਦਾ ਘਰ ਵਾਲਾ ਮੇਰੇ ਤੋਂ ਵਧੀਆ ਕਮਾਉਂਦਾ ਵਾ, ਇਹ ਗੱਲ ਦਾ ਉਹ ਐਟੀਟਿਊਡ ਕਰਦੀ ਆ।
ਉਹ ਕੋਈ ਐਟੀਟਿਊਡ ਨਹੀਂ ਉਹ ਵੀ ਕਰਦੀ ਹੈਗੀ। ਤੁਸੀਂ ਵੀ ਜਾਣ ਕੇ ਇਹਨਾਂ ਗੱਲਾਂ ਨੂੰ ਲੈ ਕੇ ਬਹਿ ਜਾਂਦੇ ਆ, ਪਤਾ ਨਹੀਂ ਤੁਹਾਡੇ ਕਦੋਂ ਖਤਮ ਹੋਣੇ ਆ ਇਹੋ ਜਿਹੇ ਸ਼ੱਕ ਇੱਕ ਦੂਜੇ ਦੇ ਉੱਤੋਂ।
ਵੈਸੇ ਤੇ ਮੇਰੇ ਮਨ ਵਿੱਚ ਇਹੋ ਜਿਹੀ ਕੋਈ ਗੱਲ ਹੈ ਨਹੀਂ ਆਈ ਸੀ, ਮੈਂ ਤੇ ਅੰਦਰ ਸਿੱਧਾ ਮਿਲਣ ਚੱਲਿਆ ਸੀ। ਆ ਗੱਲ ਤੂੰ ਹੀ ਛੇੜ ਕੇ ਬਹਿ ਗਈ ਆ ਤੇ ਮੈਨੂੰ ਸਾਰੀ ਗੱਲ ਚੇਤੇ ਕਰਵਾਤੀ ਆ।
ਪਰ ਮੈਂ ਤੁਹਾਨੂੰ ਤਾਂ ਕਿਹਾ ਵਾ ਕਿ ਬਾਬਾ ਇਸ ਵਾਰੀ ਕੋਈ ਮਜ਼ਾਕ ਨਾ ਕਰ ਦਿਓ। ਤੁਸੀਂ ਮਜ਼ਾਕ ਵੀ ਬੜੇ ਉਹੋ ਜਿਹੇ ਕਰ ਦਿੰਦੇ ਆ ਨਾ, ਆਪਣੀ ਵੱਲੋਂ ਖੁੱਲੇ ਸੁਭਾਅ ਦੇ ਜੇ, ਤੁਹਾਨੂੰ ਲੱਗਦਾ ਕਿ ਜੋ ਮੇਰੇ ਦਿਲ 'ਚ ਵਾ ਅਗਲੇ ਨੂੰ ਵੀ ਸ਼ਾਇਦ ਇਦਾਂ ਦਾ ਹੀ ਲੱਗਣਾ ਵਾ, ਪਰ ਕਈ ਨਾ ਪੁੱਠੀਆਂ ਗੱਲਾਂ ਪੈ ਜਾਂਦੀਆਂ ਹੁੰਦੀਆਂ ਵਾ।
ਮੈਂ ਕੋਈ ਇਦਾਂ ਦੀ
ਮਜ਼ਾਕ ਵੀ ਹਿਸਾਬ ਹਿਸਾਬ ਨਾਲ ਹੀ ਚੰਗੇ ਲੱਗਦੇ ਆ।
ਨਹੀਂ, ਤੂੰ ਮੈਨੂੰ ਇਦਾਂ ਸਮਝਾਈ ਜਾਂਦੀ ਆ ਜਵਾਕਾਂ ਵਾਂਗੂ। ਮੈਨੂੰ ਇਹ ਦੱਸ ਕਿ ਮੈਂ ਇਹ ਤੋਂ ਪਹਿਲਾਂ ਕੋਈ ਇਹੋ ਜਿਹੀ ਗੱਲ ਕੀਤੀ ਆ ਕਿ ਜੇ ਪ੍ਰੀਤ ਆਈ ਤੈਨੂੰ ਮੈਂ ਆਹ ਆਖਣਾ ਵਾ, ਜੇ ਆਖਣਾ ਵਾ?
ਉਹ ਨਹੀਂ ਤੁਸੀਂ ਗੱਲ ਕੀਤੀ, ਪਰ ਉਦੋਂ ਤਾਂ ਤੁਸੀਂ ਕਹਿ ਤਾ ਸੀ ਨਾ ਬਹਾਨੇ ਜਿਹਦੇ ਨਾਲ ਲੈਣ ਆ ਜਾਂਦੀ ਆ। ਇਹ ਗੱਲ ਦਾ ਉਹਨੇ ਕਿੰਨਾ ਗੁੱਸਾ ਕੀਤਾ ਸੀ।
ਚੱਲ ਠੀਕ ਆ ਯਾਰ, ਹੁਣ ਮੇਰੇ ਨਾਲ ਜਿੱਦੀ ਨਾ ਜਾ। ਹੁਣ ਤੂੰ ਮੈਨੂੰ ਸਾਰੀ ਗੱਲ ਚੇਤੇ ਕਰਾਤੀ ਆ। ਹੁਣ ਮੈਂ ਅੰਦਰ ਗਿਆ ਤੇ ਮੇਰੇ ਮੂੰਹ ਤੋਂ ਸਾਫ਼ ਪਤਾ ਲੱਗ ਜਾਣਾ ਵਾ। ਹੁਣ ਮੈਨੂੰ 2 ਮਿੰਟ 3 ਮਿੰਟ ਇੱਥੇ ਬਹਿ ਲੈਣ ਦੇ ਤੇ ਮੈਂ ਆ ਜਾਨਾ ਵਾ, ਮੂਡ ਦਾ ਸੈੱਟ ਕਰਕੇ ਆ ਜਾਨਾ।
ਚੰਗਾ। ਦੂਜੀ ਗੱਲ ਇਹ ਆ ਵੀ ਕੋਈ ਲੈਣ ਦੇਣ ਦਾ ਭੁੱਖਾ ਨਹੀਂ ਹੁੰਦਾ, ਠੀਕ ਆ ਨਾ? ਮਾਂ ਆਹੇ ਮੈਂ ਉਦਾਂ ਕਹਿਣ ਡਈ ਆ।
ਫੇਰ ਉਹ ਗੱਲ ਕਰੀ ਜਾਂਦੀ ਓਏ ਸਾਲੀ ਹੂੰ ਦੀ।
ਮੰਮੀ ਆ ਗਏ ਜੇ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਮੈਂ ਤਾਂ ਆਖਿਆ ਸੀ ਯਾਰ ਕੀ ਲੱਗਦਾ ਆਉਣਾ ਹੀ ਨਹੀਂ।
ਨਾ ਸੁੱਕੀ ਸਾਂਦੀ, ਮੈਂ ਕਿਉਂ ਨਾ ਆਵਾਂ? ਮੈਨੂੰ ਰੱਬ ਨੇ ਵੀਰ ਦਿੱਤਾ, ਮੈਂ ਤੇ ਰੱਖੜੀਆਂ ਲੈ ਕੇ ਆਉਂਗੀ। ਉਹ ਨਾਰਾਜ਼ਗੀਆਂ ਤੇ ਮਾੜੀਆਂ ਮੋਟੀਆਂ ਚੱਲਦੀਆਂ ਹੀ ਰਹਿੰਦੀਆਂ ਭੈਣ ਭਰਾਵਾਂ ਵਿੱਚ।
ਅੱਛਾ, ਤੇ ਉਦੋਂ ਭੱਜੀ ਤੇ ਬੜੀ ਸੀ ਭੂੰ ਭੂੰ ਕਰਦੀ ਹੈਂ।
ਹੋਰ ਕੀ।
ਉਹ ਘਰ ਵੀ ਬਥੇਰਾ ਕਰਦੀ ਐ।
ਉਹ ਬਸ ਗੁੱਸਾ ਜਿਹਾ ਆ ਗਿਆ ਮਨ ਦੇ ਵਿੱਚ। ਹੁਣ ਇਹ ਥੋੜਾ ਕਿ ਮੈਂ ਗੁੱਸਾ ਰੱਖਣਾ ਹਰ ਸਾਲ ਹੀ।
ਨਹੀਂ ਮੈਨੂੰ ਇਹ ਦੱਸ, ਇਹੋ ਜਿਹਾ ਮਖੌਲ ਤੈਨੂੰ ਮੈਂ ਜਦੋਂ ਵਿਆਹ ਤੋਂ ਪਹਿਲਾਂ ਵੀ ਕਰਦਾ ਹੁੰਦਾ ਸੀ ਉਦੋਂ ਤਾਂ ਕਦੇ ਕਦੇ ਗੁੱਸਾ ਨਹੀਂ ਕੀਤਾ। ਉਦੋਂ ਪਤਾ ਸੀ ਨਾ ਕਿ ਹੁਣ ਇੱਥੋਂ ਮੈਂ ਰੁੱਸ ਕੇ ਕਿੱਥੇ ਜਾਣਾ ਵਾ।
ਇਹ ਵੀ ਗੱਲ ਸਹੀ ਆ ਮੰਮੀ ਦਾ।
ਹੁਣ ਅਹੁਦਾ ਉੱਚਾ ਹੋ ਗਿਆ ਨਾ ਉਹਦਾ, ਤਾਂ ਕਰਕੇ।
ਉਹੀ ਗੱਲ ਕਿ
ਨਿੱਕੀ ਭੈਣ ਹੋਈ ਤੇਰੀ ਲਾਡਲੀ ਹੈ।
ਚੱਲ ਆਜੋ, ਬਹਿ ਜਾਓ।
ਉਦਾਂ ਯਾਰ ਕੀ ਕਿਤੇ ਕੋਲ ਲੈਣ ਤਾਂ ਨਹੀਂ ਆਈ?
ਨਹੀਂ ਨਹੀਂ, ਮੈਂ ਕੁਝ ਵੀ ਨਹੀਂ ਲੈਣ ਆਈ, ਮੈਨੂੰ ਸਿਰਫ ਪਿਆਰ ਚਾਹੀਦਾ ਤੁਹਾਡੇ ਦੋਵਾਂ ਜੀਆਂ ਵੱਲੋਂ।
ਉਹ ਚੱਲ ਆਜੋ, ਮੈਂ ਕਹਿੰਦਾ ਟਾਈਮ ਨਾਲ ਬੰਨ ਲਾ rakhri, ਮੈਨੂੰ ਲੱਗਦਾ ਫਿਰ ਉਹ ਕੰਮ ਹੀ ਨਾ ਹੋ ਜਾਏ ਕਿਤੇ।
ਬੈਠੋ ਇੱਥੇ ਬੈਠੋ।
ਨਹੀਂ ਹੁੰਦਾ।
ਚੱਲ ਮੈਂ ਲਿਆਉਣੀ ਰੱਖੜੀ। ਕਰਨ ਵੀਰ ਉਧਰ ਨੂੰ।
ਹੈਲੋ।
ਮੈਨੂੰ ਲੱਗਦਾ ਭਾਈ ਨੇ ਚੰਗੀ ਕਲਾਸ ਲਾਈ ਆ, ਨਹੀਂ ਤੇ ਉਦਾਂ ਤੇ 2-3 ਮਹੀਨੇ ਹੋ ਗਏ ਮੇਰੇ ਨਾਲ ਗੱਲ ਵੀ ਨਹੀਂ ਕੀਤੀ ਇਹਨੇ।
ਉਹ ਛੱਡੋ ਹੁਣ ਇਹਨਾਂ ਗੱਲਾਂ ਨੂੰ, ਕੁੜੀ ਰੱਖੜੀ ਬੰਨਣ ਲੱਗੀ ਆ, ਖੁਸ਼ੀ ਖੁਸ਼ੀ ਰੱਖੜੀ ਬੰਨੋ, ਐਵੇਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ। ਲਿਆ ਪ੍ਰੀਤ, ਆ ਮੈਂ ਪਲੇਟ 'ਚ ਪਾ ਕੇ ਲਿਆ ਦਿੰਨੀ ਮਿੱਠਾ।
ਉਹ ਖੁਸ਼ ਆ ਬਾਬਾ ਮੈਂ।
ਆ ਲਓ ਭਾਬੀ।
ਸੰਦੀਪ, ਮੈਨੂੰ ਪਾਣੀ ਵੀ ਪਿਆ ਲਾ।
ਪਹਿਲਾਂ ਤੇ ਮੈਂ ਰੱਖੜੀ ਬੰਨੂਗੀ ਕਰਨਵੀਰ ਦੇ। ਹੈ ਕਰਨਵੀਰ?
ਬੰਦ ਪਹਿਲੇ ਤੁਸੀਂ ਬੰਦ, ਫਿਰ ਮੇਰੀ।
ਇੱਥੇ ਪਿੰਨਾਂ ਲੱਗੀਆਂ ਹੋਣੀਆਂ ਨੇ, ਪਤਾ ਕੋ ਹੈ ਨਹੀਂ ਆ, ਲੜਨ ਦਾ ਪਤਾ ਬਸ ਕੱਲਾ। ਉਹ ਜਿੰਨਾ ਮਰਜ਼ੀ ਲੜਾ ਲਓ।
ਮੰਮੀ ਵੇਖ ਲਓ, ਵੀਰ ਜੀ ਹਟਦੇ ਨਹੀਂ ਆ, ਫਿਰ ਤੁਸੀਂ ਵੀ ਮੈਨੂੰ ਕਹਿ ਦਿੰਦੇ ਕਿ ਤੂੰ ਜ਼ਿਆਦਾ ਗੁੱਸਾ ਕਰਦੀ ਆ।
ਉਹ ਫੜਾ,
ਇਹ ਮਜ਼ਾਕ ਕਰਨ ਡਿਆ, ਰੱਖੜੀ ਬੰਨ ਤੂੰ।
ਪਿਛਲੀ ਵਾਰ ਵੀ ਮਜ਼ਾਕ ਹੀ ਕੀਤਾ ਸੀ। ਨਹੀਂ ਪ੍ਰੀਤੋ?
ਮੰਮੀ ਜੀ।
ਚੁੱਪ ਕਰਕੇ ਬਣਾ ਲੈ ਰੱਖੜੀ, ਉਹਨੂੰ ਬੰਨਣ ਦੇ।
ਆ ਲਓ ਪਾਣੀ।
ਪਾਣੀ ਦੇ ਨਾਲ ਗੁਲਾਬ ਜਾਮਣੂ, ਵਾਹ, ਇਹ ਤੇ ਕੰਬੀਨੇਸ਼ਨ ਬੜਾ ਵਧੀਆ ਬਣਿਆ।
ਹਾਏ ਕਰਨਵੀਰ, ਆਵੇ ਲਿਖਿਆ ਵੀਰਾ, ਆਹ ਵਾਂ ਕਰ। ਵਾਹਿਗੁਰੂ ਬਾਬਾ, ਮੇਰੇ ਵੀਰ ਦੀ, ਮੇਰੇ ਭਤੀਆਂ ਦੀ ਵੱਡੀ ਵੱਡੀ ਉਮਰ ਕਰੀ।
ਹਲ ਫੜ।
ਖਾ ਖਾ ਸਾਰਾ ਸਾਰਾ ਆ ਦਿੰਦੀ ਵਾਲਾ ਵਾਲਾ। ਚਲੋ ਜੀ।
ਹਲੋ ਮੰਮੀ, ਆ ਫੜੋ ਤੁਸੀਂ, ਮੈਂ ਚਾਹ ਲਿਆਵਾਂ।
ਮੈਂ ਰੱਖੜੀ ਬੰਨ੍ਹਦੀ ਨੀ ਵੀਰੇ ਦੇ ਗੁੱਟ ਤੇ, ਮੈਨੂੰ ਮਾਣ ਬੜਾ ਕੁੜੀਓ ਬਾਬਲ ਦੇ ਪੁੱਤ ਤੇ। ਮੈਂ ਰੱਖੜੀ ਬੰਨ੍ਹਦੀ ਨੀ ਇਹ ਕਰਾਂ ਦੁਆਵਾਂ, ਰੱਬ ਰੱਖੇ ਉਹ ਤੋਂ ਨੀ ਸਭ ਦੂਰ ਬਲਾਵਾਂ।
ਭਰਾਵਾਂ ਦਾ ਰੱਖੜੀ ਤੇ।
ਹਾਂ, ਮੇਰਾ ਇਰਾਦਾ ਪੈਸੇ ਦੇਣ ਦੀ ਵਾਰੀ ਮੈਂ ਲੜ ਪਾਂ ਇਹਦੇ ਨਾਲ ਫੇਰ।
ਕੋਈ ਗੱਲ ਨਹੀਂ, ਮੈਂ ਵੈਸੇ ਵੀ ਨਹੀਂ ਪੈਸੇ ਲੈਣੇ ਹੁਣ।
ਅੱਛਾ ਜੀ।
ਹਾਂਜੀ। ਹਾਏ ਮੰਮੀ, ਤੁਸੀਂ ਵੀ ਖਾ ਲਓ। ਚਲੋ।
ਸੰਦੀਪ, ਆ ਬਟੂਆ ਫੜਾਈ ਮੇਰਾ।
ਇੱਧਰ ਫੜਾ, ਪੈਸੇ ਦਈਏ ਕੁੜੀ ਨੂੰ।
ਉਹ ਨਹੀਂ, ਰਹਿਣ ਦਿਓ ਵੀਰ ਜੀ, ਕੋਈ ਗੱਲ ਨਹੀਂ।
ਉਹ ਤੈਨੂੰ ਮੈਂ ਰੱਖੜੀ ਦੇ ਪੈਸੇ ਥੋੜਾ ਦੇਣ ਡਿਆ ਵਾਂ, ਇਹ ਤਾਂ ਤੂੰ ਰੁੱਸੀ ਸੀ ਪਿਛਲੀ ਵਾਰੀ, ਉਹ ਮੰਨ ਗਈ ਆ, ਉਹਦੇ ਲਈ ਦੇਣ ਡਿਆ ਵਾਂ ਤੈਨੂੰ, ਫੜ।
ਠੀਕ ਹੈ।
ਵੇ 500 ਰੁਪਈਆ ਹੋਰ ਦੇ ਕੁੜੀ ਨੂੰ, ਪਿਛਲੀ ਵਾਰ ਵੀ 1000 ਹੀ ਦਿੱਤਾ ਸੀ।
ਲੈ ਮੰਮੀ, ਫਿਰ 500 ਕਿਉਂ ਦੇਣਾ ਵਾ, ਫਿਰ ਮੈਂ ਹੁਣ ਪੂਰਾ ਹੀ 1000 ਕਰ ਦਿੰਦਾ ਵਾ।
ਉਹ ਕੋਈ ਨਹੀਂ, ਕੋਈ ਨਹੀਂ ਵੀਰ ਜੀ, ਠੀਕ ਆ, ਬਹੁਤ ਆ। ਉਹ ਨਾਲੇ ਮੰਮੀ, ਮੈਂ ਕਿਹੜੀ ਕਿਸ਼ਤ ਬੰਨੀ ਆ ਕਿ ਹਰ ਰੱਖੜੀ ਤੇ ਮੈਂ 500 ਰੁਪਈਆ ਵਧਾ ਕੇ ਹੀ ਲੈਣਾ ਵਾ। ਬਸ ਮੈਨੂੰ ਤੇ ਇੱਕੋ ਚੀਜ਼ ਦੀ ਰੀਝ ਆ ਕਿ ਆਪਾਂ ਭੈਣ ਭਰਾ ਦੋਵੇਂ ਮਿਲਦੇ ਵਰਤਦੇ ਰਹੀਏ ਸਾਰੀ ਉਮਰ। ਨਾਲੇ ਇੱਕ ਗੱਲ ਹੋਰ ਵੀਰ ਜੀ, ਅਗਲੀ ਰੱਖੜੀ ਵਾਰੀ ਤੇ ਤੁਸੀਂ ਬਾਹਰ ਚੱਲ ਜਾਣਾ ਤੇ ਮੈਨੂੰ ਰੱਖੜੀ ਨਾ ਘਰੋਂ ਹੀ ਪਾਰਸਲ ਕਰਨੀ ਪੈਣੀ ਆ।
ਤੇ ਆ ਫਿਰ ਮੈਂ ਪਾ ਲਾਂ ਫਿਰ ਬਟੂਏ 'ਚ?
ਹਾਂਜੀ ਹਾਂਜੀ।
ਹੈ ਦੱਸ, ਕਮਲੇ ਨਾ ਹੋਣ ਦੋਵੇਂ ਜਾਣੇ ਤੇ। ਨਾਲੇ ਹਾਂ ਕਿਉਂ ਇਦਾਂ ਕਹਿਣ ਡਈ ਆ ਵੀ ਅਗਲੀ ਵਾਰ ਨੂੰ ਤੈਨੂੰ ਰੱਖੜੀ ਘਰੋਂ ਹੀ ਪਾਰਸਲ ਕਰਨੀ ਪੈਣੀ ਆ? ਸੁੱਖੀ ਸਾਂਦੀ ਇਹ ਬਾਹਰ ਚਲ ਜਾਣਗੇ, ਤੇਰਾ ਭਤੀਆ ਤੇ ਇੱਥੇ ਹੀ ਹੋਣਾ ਵਾ, ਤੂੰ ਲੈ ਕੇ ਆਇਆ ਕਰੀ ਰੱਖੜੀ ਹਰ ਵਾਰੀ।
ਨਹੀਂ ਨਹੀਂ ਨਹੀਂ, ਇਹਦੇ ਲਈ ਤੇ ਮੈਂ ਲਿਆਇਆ ਹੀ ਕਰਾਂਗੀ, ਮੈਂ ਤੇ ਵੀਰ ਜੀ ਦੀ ਗੱਲ ਕਰਨ ਦੀ ਸੀ।
ਕੋਈ ਨਹੀਂ, ਤੂੰ ਇਹਨਾਂ ਦੀ ਵੀ ਇੱਥੇ ਹੀ ਫੜਾ ਦਿਆ ਕਰੀ। ਫੋਨ ਦੇ ਉੱਤੇ ਇਹਨਾਂ ਦਾ ਗੁੱਟ ਇਦਾਂ ਕਰਾ ਕੇ ਨਾ ਵੀਡੀਓ ਰਾਹੀਂ ਬੰਨ ਦਿਆ ਕਰਾਂਗੇ, ਉਹਦੇ ਵੰਡੇ ਦੀ ਕਰਨ ਨੂੰ ਬੰਨ ਦਿਆ ਕਰਾਂਗੇ, ਠੀਕ ਆ?
ਠੀਕ। ਹਾਂਜੀ ਹਾਂਜੀ।
ਤੇ ਨਾਲੇ ਮੇਰੀ ਸੁਣੋ ਗੱਲ, ਤੁਸੀਂ ਤੇ ਮਾਂ ਪੁੱਤਾਂ ਨੇ ਹਿਸਾਬ ਕਿਤਾਬ ਕਰ ਲਿਆ ਜਿਹੜਾ ਕਰਨਾ ਸੀ, ਪਰ ਮੇਰਾ ਹਲੇ ਇਹਦੇ ਨਾਲ ਵੱਖਰਾ ਬਾਕੀ ਆ।
ਤੇਰਾ ਕਿਹੜਾ ਹਿਸਾਬ ਰਹਿੰਦਾ ਵਾ?
ਕਿਤੇ ਮੇਰੇ ਨਾਲ ਲੜਾਈ ਤੇ ਨਹੀਂ ਕਰਨੀ?
ਨਹੀਂ ਨਹੀਂ, ਮੈਂ ਤੇ ਇਹ ਸੋਚਿਆ ਸੀ ਕਿ ਮੈਂ ਪ੍ਰੀਤ ਨੂੰ ਨਾਲ ਖੜ ਕੇ ਇਹਦੀ ਪਸੰਦ ਦਾ ਸੂਟ ਬਣਾ ਕੇ ਦਵਾਂਗੀ।
ਆ ਲੈ ਫੜ ਫਿਰ, ਫਿਰ ਤੂੰ ਵੀ ਜੋ ਜੀ ਕਰਦਾ ਕਰ ਲਾ।
ਹੁਣ ਭਤੀਏ ਨੂੰ ਤੇ ਭਰਾ ਨੂੰ ਰੱਖੜੀ ਬੰਨਣ ਆਈ ਆ, ਇੱਕ ਸੂਟ ਤੇ ਬਣਦਾ ਹੀ ਆ ਨਾ।
ਬਣਦਾ ਪੁੱਤ, ਜ਼ਰੂਰ ਬਣਦਾ।
ਹਾਏ ਮੈਂ ਮਰ ਜਾ, ਇਹੋ ਜੀ ਭਾਬੀ ਤੇ ਮੈਨੂੰ ਹਰ ਜਨਮ 'ਚ ਮਿਲੇ ਨਾ, ਫੇਰ ਹੀ ਮਜ਼ਾ ਆ।
ਮੇਰੀ ਰੂਹ ਖੁਸ਼ ਕਰ ਛੱਡੀ ਆ ਧੀਏ ਇੰਨੀ ਗੱਲ ਕਹਿ ਕੇ।
ਤੇ ਹੋਰ
ਚਲੋ ਸਾਰੇ ਖੁਸ਼ ਹੈਂ।
ਧੀਆਂ ਨੂੰ ਦਿੱਤਾ ਕਹਿੰਦੇ ਹੁੰਦੇ ਵਿਰਥਾ ਨਹੀਂ ਜਾਂਦਾ, ਰੱਬ ਦੂਣਾ ਦਿੰਦਾ ਆ। ਹੈਂ, ਤੇ ਸੂਟ ਲੈ ਕੇ ਜਾਊਗੀ ਤੇ ਫੇਰ ਹੀ ਆ ਜਾ ਕੇ ਆਪਣੀ ਸੱਸ ਨੂੰ ਵਿਖਾਊਗੀ।
ਮਹਾਰਾਜ ਸੁੱਖ ਸਾਂਦੀਆਂ ਰੱਖੇ, ਸੁੱਖ ਸਾਂਦੀਆਂ ਮਹਾਰਾਜ ਰੱਖੜੀਆਂ ਲਿਆਏ ਤੇ ਭੈਣਾਂ ਲਿਆਉਣ ਤੇ ਵੀਰ ਬਣਾਉਣ
ਪੈਸਿਆਂ ਦਾ ਕੀ ਹੁੰਦਾ ਵਾ?
ਹਾਂਜੀ ਹਾਂਜੀ।
ਤੇ ਭਾਬੀਆਂ ਅੱਗੋਂ ਸੂਟ ਦੇਣ।
ਹੋਰ
ਤੇ ਮੈਂ ਸੱਚ ਗੱਲ ਕਰਨੀ ਸੀ, ਸੋਨੂ ਵੀਰ ਹੁਣ ਇੱਥੇ ਹੀ ਆ? ਕਿਤੇ ਉਹ ਆਪਣੇ ਸਹੁਰੇ ਤੇ ਨਹੀਂ ਗਏ?
ਹਾਂ,
ਮੈਂ ਉਹਨਾਂ ਨੂੰ ਵੀ ਰੱਖੜੀ ਬੰਨ੍ਹ ਹੀ ਆਵਾਂ।
ਨਹੀਂ, ਇੱਥੇ ਹੀ ਪੁੱਤ, ਇੱਥੇ ਹੀ ਨੇ।
ਇੱਥੇ ਹੀ ਆ?
ਪਹਿਲਾਂ ਚਾਹ ਪੀ ਲਓ।
ਚਲੋ ਠੀਕ ਆ। ਵਿੱਕੀ,
ਭਾਈਆ ਤੋਂ ਉਦੋਂ ਦਾ ਬਾਹਰ ਬੈਠਾ।
ਆਹੋ, ਆ ਜਾਓ ਹੁਣ।
ਚਲੋ ਉੱਪਰ ਹੋ ਜਾਓ,
ਆ ਜਾਓ।
ਕਰਨ ਪਰਾਂ ਨੂੰ ਹੋ।
ਮੈਂ ਹੋਰ ਲੈ ਕੇ ਆਉਣੀ ਪਾ ਕੇ ਸਮਾਨ।
ਫੜੋ।
ਹਾਏ ਹਾਏ, ਆਹ ਕਿੱਥੇ ਤੁਰੀ ਆਉਣ ਡਈ ਸਿਖਰ ਦੁਪਹਿਰੇ, ਐਡੀ ਗਰਮੀ ਆ, ਕਿਤੇ ਮਾਣ ਹੀ ਹੈ ਨੀ ਘਰ ਇਹਨੂੰ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ। ਨੀ ਏਡੀ ਧੁੱਪ ਦੇ ਵਿੱਚ ਤੂੰ ਕਿੱਥੇ ਤੁਰੀ ਫਿਰਨ ਡਈ ਆ?
ਹੋਰ? ਮੈਂ ਤਾਂ ਰੱਖੜੀ ਬੰਨਣ ਆਈ ਸੀ ਤੇ ਮੈਂ ਕਿਹਾ ਚੱਲ ਮੈਂ ਵੀਰ ਜੀ ਨੂੰ ਵੀ ਰੱਖੜੀ ਬੰਨ੍ਹ ਹੀ ਜਾਂਦੀ ਆ।
ਅੱਛਾ, ਚੱਲ ਬਹਿ ਜਾ, ਮੈਂ ਲਾ ਦਿੰਨੀ ਪੱਖਾ, ਨਾਲ ਸੱਦਨੀ ਆ ਵੀਰ ਤੇਰੇ ਨੂੰ।
ਹਾਂਜੀ ਹਾਂਜੀ ਹਾਂਜੀ। ਵੀਰ ਜੀ ਨੇ ਕਿੰਨਾ ਸੋਹਣਾ ਘਰ ਦਾ ਟੌਰ ਕੱਢ ਲਿਆ ਬੂਟੇ ਬਾਟੇ ਲਾ ਕੇ।
ਮੇਰੀ ਗੱਲ ਸੁਣੋ, ਇਹਦੇ ਨਾਲ ਖੇਡਣਾ ਛੱਡੋ ਤੇ ਬਾਹਰ ਜਾ ਕੇ ਤੇ ਗਰਾਈ ਦੇ ਕੇ ਆਓ।
ਗਰਾਈ? ਦੁਪਹਿਰ ਨੂੰ ਕੌਣ ਗਰਾਈ ਲੈਣ ਆ ਗਿਆ?
ਜਿਹੜੀ ਸਾਲ ਪਿਛੋਂ ਆਉਂਦੀ ਹੁੰਦੀ ਆ, ਤੁਹਾਡੀ ਚਾਚੇ ਦੀ ਕੁੜੀ ਰੱਖੜੀਆਂ ਲੈ ਕੇ ਆਈ ਆ। ਜਾਓ ਬਣਾਓ ਤੇ ਨਾਲ ਦਿਓ ਗਰਾਈ ਉਹਨੂੰ।
ਤੇ ਰੱਖੜੀ ਲੈ ਕੇ ਆਈ ਹੈ ਕਹਿਆ ਸਿੱਧਾ। ਹਾਂ, ਗਰਾਈ ਆ ਕੀ ਮਤਲਬ ਹੋਇਆ?
ਲੈ, ਰੱਖੜੀ ਦਾ ਤੇ ਬਹਾਨਾ ਵਾ, ਗਰਾਈ ਤੇ ਕਰਨੀ ਹੁੰਦੀ ਸਾਲ ਪਿਛੋਂ।
ਤੈਨੂੰ ਚੰਗਾ ਭਲਾ ਪਤਾ ਵੀ ਹੈਗਾ ਵਾ ਵੀ ਉਹ ਹਰ ਸਾਲ ਹੀ ਆਉਂਦੀ ਹੈ। ਮੈਨੂੰ ਨਿੱਕੇ ਹੁੰਦੇ ਤੇ ਰੱਖੜੀ ਬੰਨ੍ਹਦੀ ਰਹੀ ਹੈ, ਪਰ ਏਦਾਂ ਕਿਉਂ ਕਰਨ ਡਈ ਹੁਣ ਤੂੰ?
ਨਿੱਕੇ ਹੁੰਦਿਆਂ ਦੀ ਗੱਲ ਹੋਰ ਹੁੰਦੀ, ਹੁਣ ਵਿਆਹੀ ਗਈ ਆ ਕਿ ਹੁਣ ਬਸ ਆਪਣਾ ਭਰਾ ਤਾਂ ਹੈਗਾ ਵਾ ਉਹਦਾ।
ਮਮਾ ਪੁਈ ਆਈ ਆ।
ਆਹੋ ਆਈ ਆ ਭੂਈ, ਬਹਿ ਚੁੱਪ ਕਰਕੇ, ਤੂੰ ਨਹੀਂ ਜਾਣਾ ਬਾਹਰ ਚੰਗਾ। ਆ ਖੇਡ ਇਹਨਾਂ ਨਾਲ ਖਿਡੌਣਿਆਂ ਨਾਲ।
ਮਮਾ ਪੁਈ ਕਾ ਮਮਾ।
ਚੁੱਪ ਕਰਕੇ ਤੇ ਬਹਿ ਜਾ। ਉਹ ਵੱਡੀਆਂ ਦੀਦੀਆਂ ਵੱਲ ਵੇਖ ਕਲਾ, ਕੁਸਕੀਆਂ ਨਹੀਂ ਆ ਤੈਨੂੰ ਆਖਰ ਆਈ ਭੂਈ ਕੋ ਜਾਣ ਦੀ। ਬਹਿ ਚੁੱਪ ਕਰਕੇ।
ਹੈ ਪ੍ਰੀਤੋ, ਤੂੰ ਕਦੋਂ ਕਦੀ ਆਈ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਹੁਣੇ ਆਈ ਹਾਂ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਸਭ?
ਸਭ ਵਧੀਆ, ਠੀਕ ਠਾਕ ਰਾਜੀ।
ਤੂੰ ਇੱਥੇ ਬਾਹਰ ਬਹਿ ਰਹੀ ਆ, ਆ ਜਾ ਅੰਦਰ, ਏਸੀ ਲੱਗਾ ਅੰਦਰ, ਅੰਦਰ ਬੈਠਦੇ ਆ ਜਾ।
ਹੈਂ, ਏਸੀ ਲਵਾ ਲਿਆ ਜੇ?
ਆਹੋ ਲੱਗਾ ਵਾ, ਜਾ।
ਫਿਰ ਤੇ ਵਧਾਈ ਬਣੀ ਤੁਹਾਡੇ ਵੱਲ।
ਤੈਨੂੰ ਵਧਾਈਆਂ ਬਹੁਤੀਆਂ ਬਹੁਤੀਆਂ।
ਘਰ ਦਾ ਮੈਂ ਕਿਹਾ ਬੜਾ ਸੋਹਣਾ ਟੌਰ ਕੱਢਿਆ ਜੇ।
ਬਸ ਆ ਮਾੜਾ ਮੋਟਾ ਕੰਮ ਕਰਾਇਆ ਫਰਸ਼ ਦਾ।
ਚਲੋ ਵਧੀਆ ਸਗੋਂ।
ਚਲੋ ਇੱਥੇ ਬੈਠ ਤੂੰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਗੁਰਮੇਹਰ ਆਓ, ਆ ਵੇਖੋ ਤੁਹਾਡੇ ਲਈ ਰੱਖੜੀ ਲੈ ਕੇ ਆਈ।
ਆ ਜਾ ਪੁੱਤ। ਪੁੱਤ ਭੂਈ ਆਈ ਇਸ, ਭੱਜ ਕੇ ਭੱਜ ਕੇ, ਸ਼ਾਬਾਸ਼।
ਹਾਏ ਹਾਏ, ਠੰਡ ਪਾ, ਠੰਡ ਪਾ। ਆਏ ਨਹੀਂ ਮੇਰਾ ਸੋਹਣਾ ਪਤਾ।
ਹਾਂ, ਭੂਈ ਰੱਖੜੀਆਂ ਲੈ ਕੇ ਆਈ, ਮੇਰੇ ਨਾਲ ਚੀਜ਼ੀ ਵੀ ਲੈ ਕੇ ਆਈ ਹੈ।
ਵਾਓ, ਆ ਵੇਖੋ ਕਿੰਨੀਆਂ ਸੋਹਣੀਆਂ।
ਹਾਂ, ਤਿੰਨਾਂ ਭੈਣਾਂ ਦੀਆਂ।
ਹਾਂਜੀ,
ਤੂੰ ਵੀ ਬਣਾਉਣੀ ਹੈ? ਬੰਨਣੀ ਤੂੰ ਵੀ? ਕਿੱਥੇ ਬੰਨਣੀ ਹੈ? ਇੱਥੇ ਬੰਨਣੀ ਹੈ?
ਇੱਥੇ ਬੰਨਣੀ ਆ ਮੈਂ ਹੁਣੇ ਆਪਣੇ ਪੁੱਤ ਦੀ ਰੱਖੜੀ ਬੰਨ੍ਹ ਦਿੰਦੀ ਆ।
ਹਾਂ, ਸ਼ਾਬਾਸ਼।
ਲਿਆ ਦੇ ਦੋ,
ਪੁੱਤ ਭੂਈ ਬੰਨ੍ਹਦੀ ਹੈ। ਚੱਲ ਹੱਥ ਅੱਗੇ ਕਰ ਪੁੱਤ।
ਲਿਆ।
ਇੱਥੇ ਬੰਨਣੀ।
ਵਾਹਿਗੁਰੂ ਬਾਬਾ।
ਕੰਮ ਕਰੋ ਨੀ, ਕੰਮ ਕਰੋ ਕੰਮ।
ਭਾਬੀ ਜੀ ਜਾਂਦੀ ਗੁਰਮੇਹਰ ਸਕੂਲ?
ਹਾਂ,
ਹਾਂ ਜਾਂਦੀ ਆ।
ਜਾਂਦੀ ਹੈ।
ਚੱਲ ਕਲੈਪਿੰਗ ਕਰਦੇ ਹੁਣ, ਕਲੈਪਿੰਗ।
ਹਾਂ,
ਵਾਹ, ਕਹਿ thank you ਭੂਈ ਜੀ।
Thank you ਜੀ। ਲਿਆ ਵੀਰ ਜੀ। ਵਾਹਿਗੁਰੂ ਬਾਬਾ, ਵੀਰਿਆਂ ਦੀਆਂ ਵੱਡੀਆਂ ਵੱਡੀਆਂ ਉਮਰਾਂ ਹੋਣ ਤੇ ਮੈਂ ਹਰ ਸਾਲ ਰੱਖੜੀ ਇੱਦਾਂ ਹੀ ਬੰਨ੍ਹਦੀ ਰਵਾਂ।
ਮੈਨੂੰ ਪਤਾ ਸੀ ਕਿ ਤੂੰ ਦੂਜੀ ਵਾਰੀ ਦੂਜੀ ਵੀ ਬਣਾਉਣੀ ਆ, ਲਿਆ।
ਚੱਲ ਬਣਾ ਲਾ ਤੂੰ ਵੀ ਫਿਰ।
ਉਦੋਂ ਦੀ ਕਹਿਣ ਦੀ ਕਿ ਆਂਡੇ ਬੰਦ ਆ। ਵੈਸੇ ਮੈਂ ਮੰਨਤ ਦੀ ਤੇ ਨਵ ਦੀ ਰੱਖੜੀ ਲੈ ਕੇ ਆਈ ਸੀ।
ਨਹੀਂ, ਉਹ ਨਹੀਂ ਬਣਦੀਆਂ, ਨਾਲੇ ਫਿਰ ਉਹ ਸਕੂਲੇ ਜਾਣਾ ਹੁੰਦਾ ਤੇ ਮੈਡਮਾਂ ਗੁੱਸੇ ਹੁੰਦੀਆਂ ਵਾ। ਇਹਦੇ ਵੀ ਘੱਟ ਹੀ ਬੰਨ, ਮੁੜ ਕੇ ਸਕੂਲ ਜਾਣਾ ਫਿਰ ਲਾਉਣੀਆਂ ਪੈਣੀਆਂ।
ਚੱਲ ਕੋਈ ਨਹੀਂ ਭਾਬੀ, ਮੇਰੇ ਮਗਰੋਂ ਲਾ ਲਿਓ।
ਚੱਲ ਕੋਈ ਨਹੀਂ, ਫਿਰ ਕੀ ਆ, ਇੱਕ ਦਿਨ ਦੀ ਗੱਲ ਆ। ਆ ਮੇਰੇ ਲਾਗੇ ਬਹਿ, ਮੈਂ ਪਤਾ ਚੀਜ਼ੀ ਖਾਈਏ, ਚੀਜ਼ੀ ਖਾਣੀ, ਚੀਜ਼ੀ। ਹਾਂ ਵੇ ਕੋਈ ਚੀਜ਼ੀ ਵੀ ਲੈ ਕੇ ਆਈ ਆ, ਚੀਜ਼ੀ ਲੈ ਕੇ ਆਈ ਪੂਈ।
ਆਏ ਲਿਆਓ ਡੰਡੀ ਵੜੀ। ਖਾ ਲਓ, ਖਾ ਲਓ।
ਖਾ ਲਾ ਖਾ ਲਾ,
ਸਾਰਾ ਨਾ ਖਵਾ ਲਓ, ਦਾੜਾਂ ਲੱਗ ਜਾਂਦੀਆਂ ਫਿਰ ਮਿੱਠੇ ਨੂੰ।
ਆ ਲਓ ਵੀਰ ਜੀ,
ਕੋਈ ਨਹੀਂ, ਫਿਰ ਕੀ ਹੈ ਦੱਸ।
ਆ ਲੈ ਮੰਨਤ, ਲੈਣਾ।
ਮਿੱਠਾ ਘੱਟ ਹੀ ਖਾਂਦੀਆਂ ਇਹ, ਬੰਦ ਆ ਇਹਨਾਂ ਨੂੰ।
ਆ ਲਓ ਭਾਬੀ, ਤੁਸੀਂ ਖਾ ਲਓ।
ਨਹੀਂ, ਮੈਂ ਵੀ ਨਹੀਂ ਖਾਣਾ।
ਲੈ ਲੈ ਇੱਕ ਪੀਸ।
ਨਹੀਂ, ਮੇਰੀ ਦਾੜ ਪੀੜ ਹੁੰਦੀ ਹੈ, ਫਿਰ ਜ਼ਿਆਦਾ ਮਿੱਠਾ ਵੜ ਜੇ ਨਾ ਤਾਂ ਖਿਆਈ ਹੁੰਦੀ, ਫਿਰ ਮੈਨੂੰ ਡਾਕਟਰ ਕੋਲ ਜਾਣਾ ਪਏਗਾ।
ਚੱਲ ਰਹਿਣ ਦੇ ਪ੍ਰੀਤੀ, ਕੋਈ ਗੱਲ ਨਹੀਂ, ਬਾਅਦ 'ਚ ਖਾ ਲਾਂਗੇ ਆਪਾਂ।
ਚਲੋ ਠੀਕ ਆ।
ਹੋਰ ਪਰਿਵਾਰ ਦੀ ਸੁਣਾ, ਸਭ ਠੀਕ ਠਾਕ ਆ?
ਹਾਂਜੀ ਵੀਰ ਜੀ, ਸਾਰੇ ਠੀਕ ਠਾਕ ਆ।
ਭਾਜੀ ਨਹੀਂ ਆਏ ਨਾਲ?
ਨਹੀਂ, ਵਿੱਕੀ ਆਏ ਆ, ਉਧਰ ਹੀ ਨੇ।
ਹਾਂ, ਉਧਰ ਬੈਠੇ ਆ।
ਹਾਂਜੀ ਹਾਂਜੀ, ਕੋਈ ਨਹੀਂ, ਸ਼ਾਮਾਂ ਜੀਆਂ ਨੂੰ ਫੇਰ ਆਵਾਂਗੇ ਇੱਕ ਵਾਰੀ।
ਹਾਂ ਕੋਈ ਨਹੀਂ, ਲੈ ਕੇ ਆਈ ਨਾਲ ਉਹਨਾਂ ਨੂੰ।
ਹਾਂਜੀ ਹਾਂਜੀ।
ਚੱਲ ਪ੍ਰੀਤੀ ਬੈਠ ਤੂੰ, ਮੈਂ ਇੱਕ ਮਿੰਟ ਆਇਆ।
ਆ ਲਓ ਭਾਬੀ ਜੀ, ਫਰਿੱਜ 'ਚ ਰੱਖ ਲਿਓ ਡੱਬਾ।
ਮੇਰੀ ਗੱਲ ਸੁਣੋ, ਕਿੰਨੇ ਦੇਣ ਲੱਗੇ ਉਹਨੂੰ?
ਕਿਉਂ?
ਦੱਸੋ ਹਾਂ।
1000 ਕੁ ਰੁਪਈਆ ਦੇ ਦੇਣੇ, ਬੜਾ ਹੋਣਾ ਇਹਨਾਂ।
ਲੈ ਦੱਸ, 1000 ਕੀ ਕਰਨਾ ਦੇ ਕੇ? ਡੱਬਾ ਤੇ ਗੁਲਾਬ ਜਾਮਨੂਆਂ ਦਾ ਲੈ ਕੇ ਆਈਏ ਤੇ 500 ਬਹੁਤ ਆ।
ਤੇ ਫਿਰ ਕੀ ਆ, ਸਾਲ ਬਾਅਦ ਤੇ ਤਿਉਹਾਰ ਆਉਂਦਾ ਕਿਤੇ, ਚੇਚੀ ਵਿਚਾਰੀ ਆਉਂਦੀ ਆ।
ਹੱਦ ਹੋ ਗਈ ਆ, ਚੇਚੀ ਆਉਂਦੀ ਆਪਣੇ ਘਰ, ਤੁਹਾਡੇ ਲਈ ਥੋੜੀ ਸਪੈਸ਼ਲ ਚੇਚੀ ਆਉਂਦੀ ਆ।
ਕਿਉਂ?
ਚੁੱਪ ਕਰਕੇ ਤੇ 500 ਦੇ ਦੋ।
ਉਹ ਨਿੱਕੇ ਹੁੰਦੇ ਤੇ ਮੇਰੇ ਰੱਖੜੀ ਬੰਨ੍ਹਦੀ ਰਹੀ ਆ। ਚੰਗਾ,
ਹੁਣ ਸਾਰੀਆਂ ਕਸਰਾਂ ਕੱਢਣੀਆਂ, ਨਿੱਕੇ ਹੁੰਦੇ ਤੇ ਬੰਦ ਹੀ ਰਹੀ ਆ, ਤੇ ਹੁਣ ਆਪਣੀਆਂ ਵੀ ਤੇ ਧੀਆਂ ਜਵਾਨ ਹੋਣ ਡੀਆਂ ਤਿੰਨ, ਉਹਨਾਂ ਦੇ ਨਹੀਂ ਖਰਚੇ ਪੈਣ ਡੇ।
ਉਹ ਕਿਤੇ ਨਹੀਂ ਕੋਈ ਖਰਚਾ ਹੋ ਜਾਂਦਾ ਚੰਗਾ, ਸਾਲ 'ਚ ਕਿਤੇ ਇੱਕ ਦਿਨ ਹੁੰਦਾ ਭੈਣਾਂ ਦਾ, ਤੂੰ ਵੀ ਨਹੀਂ ਚੰਗੀ ਤਰ੍ਹਾਂ ਮਨਾਉਣ ਦਿੰਦੀ ਕਿਸੇ ਨੂੰ। ਨਾਲੇ ਧੀਆਂ ਨੂੰ ਦਿੱਤਾ ਨਾ ਪੁੰਨ ਲੱਗਦਾ ਵਾ।
ਆਹੋ, ਕਿਤੇ ਨਹੀਂ ਪੁੰਨ ਲੱਗਦਾ, ਇਹ ਕਹਿਣ ਦੀਆਂ ਗੱਲਾਂ ਵਾ। ਐਡਾ ਪੁੰਨ ਲੱਗਦਾ ਹੁੰਦਾ ਨਾ ਤੇ ਇੰਨੇ ਚਿਰ ਦੀ ਰੱਖੜੀ ਬਣਾਉਣ ਡੇ, ਰੱਬ ਸਾਨੂੰ ਮੁੰਡਾ ਨਾ ਦਿੰਦਾ।
ਜੀਤਾਂ ਕਿਹੋ ਜਿਹੀਆਂ ਗੱਲਾਂ ਲੈ ਕੇ ਬਹਿ ਜਾਂਦੀ ਆ। ਉਹ 1000 ਰੁਪਈਆ ਤੇ ਉਹਦਾ ਆਉਣ ਜਾਣ ਦਾ ਖਰਚਾ ਲੱਗ ਜਾਂਦਾ ਵਾ। ਨਾਲੇ ਕੋਈ ਗੱਲ ਨਹੀਂ, ਉਹੋ ਜਿਹੀ ਗੱਲਾਂ ਤੂੰ ਸੋਚਿਆ ਕਰ ਕਿ ਉਹਦੀਆਂ ਸੀਸਾਂ ਸਾਨੂੰ ਲੱਗ ਜਾਣ।
ਆਹੋ, ਅੱਗੇ ਉਹਦੀਆਂ ਸੀਸਾਂ ਲੱਗੀਆਂ ਵਾ, ਤਿੰਨ ਕੁੜੀਆਂ ਤੇ ਹੋ ਗਈਆਂ ਵਾ, ਹੋਰ ਕਿੰਨੀਆਂ ਕੁ ਸੀਸਾਂ ਲੈਣੀਆਂ ਜਦ ਕੋ।
ਉਹ ਚੱਲ ਰਹਿਣ ਦੇ, ਹੁਣ ਨਾ ਮੂਡ ਖਰਾਬ ਕਰੀ ਜਾ ਮੇਰਾ ਵੀ।
ਆਹੋ, ਕਰੋ ਆਪਣੀ ਮਰਜ਼ੀ, ਲਟਾਈ ਜਾਓ ਘਰ, ਤੁਹਾਨੂੰ ਕਿਤੇ ਵਾਧੂ ਆਏ ਆ ਪੈਸੇ। ਮੇਰੇ ਵਰਗੇ ਕਿਤੇ ਸੂਟ ਮੰਗ ਲੈ ਤੇ ਮੈਨੂੰ ਕਿਤੇ ਸੂਟ ਨਹੀਂ ਲਿਆ ਕੇ ਦੇਣਾ, ਤੇ ਭੈਣ ਤੇ ਲਟਾਉਣ ਨੂੰ ਹੈਗੇ ਆ ਪੈਸੇ।
ਲੈ ਪ੍ਰੀਤੀ, ਪਿਆਰ ਆਪਣਾ।
ਉਹ ਵੀਰ ਜੀ ਰਹਿਣ ਦਿਓ।
ਉਹ ਦੱਸ ਫਿਰ ਕੀ ਹੈ ਕਿ ਚੱਲਾਂ ਤੂੰ ਨਹੀਂ ਹੈ।
ਹਾਏ ਮੈਂ ਮਰ ਜਾ, ਮੈਂ ਤਾਂ ਸੋਚਿਆ ਕਿ 500 ਰੁਪਏ ਤੇ ਤੁਸੀਂ ਤੇ 1000 ਰੁਪਏ ਦੇ ਦਿੱਤਾ ਆ।
ਤੇ ਉਹ ਇੱਕ ਤੇ ਕਿੰਨੇ ਕੁ ਵਕਤ ਤੇ ਹੱਦ ਹੋ ਗਈ ਤੇਰੇ ਵਾਲੀ।
ਉਹ ਨਹੀਂ ਵੀਰ ਜੀ, ਤਾਂ ਚੰਗੇ ਥੋੜਾ ਲੱਗੀਦਾ ਵਾ।
ਨਹੀਂ ਨਹੀਂ, ਕੋਈ ਨਹੀਂ।
ਮੈਂ ਇਹ rakhri ਇਸ ਕਰਕੇ ਥੋੜਾ ਬੰਨਣ ਆਉਂਦੀ ਆ ਕਿ ਮੈਨੂੰ ਪੈਸੇ ਮਿਲਣ।
ਉਹ ਮੈਨੂੰ ਵੀ ਪਤਾ ਵਾ ਵੀ ਤੂੰ ਇਸ ਕਰਕੇ ਨਹੀਂ ਆਉਂਦੀ, ਪਰ ਮੇਰਾ ਕੋਈ ਫਰਜ਼ ਬਣਦਾ ਕਿ ਨਹੀਂ ਹੈਗਾ?
ਵੀਰ ਜੀ ਸੱਚ ਪੁੱਛੋ ਨਾ, ਮੈਨੂੰ ਬੜੀ ਰੀਝ ਆ ਕਿ ਜਿੱਦਾਂ ਮੈਂ ਉੱਧਰ rakhri ਬੰਨਣ ਆਉਂਦੀ ਆ ਵੀਰ ਜੀ ਨੂੰ ਤੇ ਕਰਨ ਨੂੰ, ਏਦਾਂ ਹੀ ਮੈਂ ਤੁਹਾਨੂੰ ਤੇ ਇੱਕ ਨਿੱਕੇ ਜਿਹੇ ਭਤੀਜੇ ਨੂੰ rakhri ਬੰਨਣ ਆਇਆ ਕਰਾਂ। ਚਲੋ ਪਰਮਾਤਮਾ ਕਿਤੇ ਮੇਰੀ ਉਹ ਰੀਝ ਛੇਤੀ ਛੇਤੀ ਪੂਰੀ ਕਰ ਦੇ।
ਚੱਲ ਕੋਈ ਨਹੀਂ, ਕਿਤੇ ਰੱਬ ਤੇਰੀ ਸੁਣ ਲੇ।
ਚਲੋ ਗੁਰਮੇਹਰ ਆ ਲੋ, ਆ ਲੋ ਗੁਰਮੇਹਰ, ਆ ਲੋ ਪੈਸੇ। ਚੱਲ ਪਾ ਕਰ ਦੋ ਇੱਕ ਵਾਰੀ। ਹਾਂ, ਬੜਾ ਹੀ ਪਿਆਰ ਕਰਦੀ ਆ ਤੇ ਮੈਨੂੰ। ਚੰਗਾ ਭਾਬੀ ਜੀ, ਚੰਗਾ ਨਾ, ਚੰਗਾ ਮੰਨਤ, ਬਾਏ।
ਚੱਲ ਚੰਗਾ।
ਓਏ ਕਿੱਥੇ ਪਰਸ ਫੜਨ ਡਈ ਆ? ਉਹ ਚਾਹ ਪੀ ਕੇ ਜਾਈ।
ਨਹੀਂ ਨਹੀਂ ਵੀਰ ਜੀ, ਉਧਰ ਮੈਂ ਚਾਹ ਪੀ ਕੇ ਅਜੇ ਆਈ ਆ ਤੇ ਮੈਂ ਕਿਹਾ ਚੱਲ ਪਹਿਲਾਂ ਮੈਂ ਵੀਰ ਜੀ ਨੂੰ rakhri ਬੰਨ੍ਹ ਆਉਂਦੀ ਆ।
ਚੱਲ ਫਿਰ ਕੀ ਹੈ, ਘਰੇ ਇੱਥੋਂ ਵੀ ਪੀ ਲਾ।
ਉਹ ਨਹੀਂ, ਸਾੜ ਬੜਾ ਪੈਂਦਾ ਬਾਅਦ ਚੋਂ।
ਲੈ ਦੱਸ।
ਹਾਂਜੀ, ਚਲੋ ਠੀਕ ਹੈ ਫਿਰ। ਹੈਂ, ਚੰਗਾ ਜੀ।
ਚੱਲ ਕੋਈ ਨੀ। ਚੱਲ ਆਉਂਦੀ ਜਾਂਦੀ
ਆਹੋ, ਖੇਖਣ ਕਿੱਡੇ ਕਰਦੀ ਆ। ਪਤਾ ਨਾ ਇੱਕ ਫੇਰੇ ਦੇ ਵਿੱਚ 1000 ਰੁਪਇਆ ਮਿੰਟ ਚ ਨਹੀਂ ਕਮਾ ਲੈਣਾ ਵਾ। ਉਹਨੇ ਤੇ ਆਉਣਾ ਹੀ ਆ ਭੱਜ ਭੱਜ ਕੇ ਸਾਲ ਪਿੱਛੋਂ। ਤੇ ਕੀ ਵੇਖਾਂ ਹਾਂ, ਇਹ ਵੀ ਪੂਰੇ ਪਖੰਡ ਕਰਨ ਦੇ ਨਾਲ। ਇਹ ਜੀ ਭੈਣ ਆਈ, ਭੈਣ ਆਈ ਆ, ਉਹ ਤੋਰਨ ਗਏ ਆ, ਜਾਓ ਪਿੰਡ ਹੀ ਛੱਡ ਆਓ ਉਹਨੂੰ, ਬੂਹੇ ਅੱਗੇ ਕਾਹਨੂੰ ਛੱਡਣਾ ਵਾ।
ਲੈ ਹਾਂ ਜੀਤਾ, ਐਵੇਂ ਰੋਈ ਜਾਣ ਡਈ ਆ। ਉਹ ਤੇਰਾ 500 ਮੋੜ ਹੀ ਗਈ ਹੈ ਨਾ, 500 ਹੀ ਲੈ ਕੇ ਗਈ ਹੈ ਕੱਲਾ।
ਤੇ ਕੀ ਖੋਣ ਖੋ ਗਈ ਆ? ਜਿਹੜੇ ਦਿੱਤੇ ਉਹੀ ਮੋੜ ਗਈ ਆ, ਆਪਣੇ ਕੋਲ ਕਿਉਂ ਨਹੀਂ ਕੋ ਦੇ ਕੇ ਗਈ?
ਮੇਰੀ ਗੱਲ ਸੁਣ ਜੀਤਾ, ਤੂੰ ਕਦੇ rakhri ਲੈ ਕੇ ਗਈ ਹੋਏ ਨਾ, ਤੈਨੂੰ ਪਤਾ ਏ ਕਿ ਭੈਣ ਭਰਾ ਦਾ ਪਿਆਰ ਹੁੰਦਾ ਕੀ ਹੈ।
ਮੈਨੂੰ ਨਹੀਂ ਇਹੋ ਜਿਹੇ ਪਖੰਡ ਆਉਂਦੇ ਚੰਗਾ, ਤੁਹਾਨੂੰ ਆਉਂਦੇ ਤੁਸੀਂ ਕਰੀ ਜਾਓ।
ਤੂੰ ਉਦਾਂ ਹੀ ਸਹੁੰ ਪਾ ਲਈ ਆ ਕਿ ਤੂੰ ਸੁਧਰਨਾ ਹੀ ਹੈ ਨਹੀਂ।
ਮੈਂ ਜਿੱਦਾਂ ਦੀ ਹੈਗੀ ਠੀਕ ਆ।